ਮੈਂ ਮੁੜਿਆ ਮੁੜਿਆ ਜੀ। ਹਾਂਜੀ, ਤੁਸੀਂ ਉਰੇ ਹੀ ਹੋ? ਅੱਛਾ ਅੱਛਾ, ਮੈਨੂੰ ਦੱਸੋ ਕਦੋਂ ਆਈਏ? ਪਰਸੋਂ ਨਾ ਅ, ਹੰਸਰਾਜ ਹੰਸ ਹੰਸ ਦੀ ਵਾਈਫ ਦਾ ਭੋਗ ਹੈ ਜੀ। ਹੰਸਰਾਜ ਹੰਸ ਨਹੀਂ ਗਾਇਕ ਉਹਨਾਂ ਦੇ। ਜੀ ਸਤਿ ਸ਼੍ਰੀ ਅਕਾਲ ਜੀ। ਐਤਵਾਰ ਨੂੰ ਪਰਸੋਂ। ਬਸ ਠੀਕ ਹੈ ਜੀ। ਹਾਂ ਹਾਂ, ਤੁਸੀਂ ਭਾਦਸੋਂ ਠੀਕ ਹੈ ਜੀ। ਭਾਦਸੋਂ ਨਹੀਂ ਗਏ? ਕਿੰਨਾ ਮੌਕਾ ਚਾਹੀਦਾ ਜੀ?
ਗਿਆਰਾਂ ਸੱਤ ਹੈ ਜੀ।
ਓਕੇ ਆ ਕੰਮ?
ਓਕੇ ਹੈ ਜੀ।
ਲਓ ਜੀ, ਕੰਮ ਓਕੇ ਆ ਤੇ
ਲਓ ਜੀ।
ਲਓ ਜੀ, ਲਓ ਲਓ, ਪਹਿਲਾਂ ਲਓ ਜੀ। Thank you, thank you.
ਸਾਡੇ ਮੂਹਰੇ ਆਉਣਾ ਉਹਨਾਂ ਨੂੰ।
ਲਓ ਜੀ, ਆਪ ਆਪਣੇ ਆਓ ਜੀ, ਬਜ਼ੁਰਗੋ, ਅੱਗੇ ਆਓ, ਅੱਗੇ ਆ ਜਾਓ, ਅੱਗੇ ਆ ਜਾਓ।
ਜੀ।
ਦੇਖੋ ਜੀ, ਉਹ ਪਿੱਛੇ ਦੇ ਪਿੱਛੇ ਆ ਲਓ ਆ ਲਓ ਜੀ।
ਆ ਜਾਓ ਜੀ। ਆ ਲਿਖੋ ਜੀ, ਹੰਸਰਾਜ ਐਂਡ ਕੰਪਨੀ।
ਲਓ ਜੀ,
ਕਰਾਓ ਜੀ।
ਚਲੋ ਚਲੋ, ਲੱਡੂ ਚੰਗੇ ਲੱਗਦੇ, ਅੱਗੇ ਆਈ ਜਾਓ।
ਭਾਜੀ, ਕੀ ਹਾਲ ਨੇ ਜੀ?
ਅੱਜ ਨਾਭਾ ਦੀ ਦਾਣਾ ਮੰਡੀ, ਜਿਹੜੀ ਏਸ਼ੀਆ ਦੀ ਦੂਸਰੇ ਨੰਬਰ ਦੀ ਸਭ ਤੋਂ ਵੱਡੀ ਮੰਡੀ ਹੈ, ਉਹਦੇ ਵਿੱਚ ਸਰਕਾਰੀ ਬੋਲੀ ਦੀ ਸ਼ੁਰੂਆਤ ਕੀਤੀ ਹੈ, ਜਿਹੜੀ ਕਿ ਚੌਵੀ ਸੌ ਪੱਚੀ ਰੁਪਏ ਸਰਕਾਰੀ ਰੇਟ ਹੈ। ਉਹਦੇ ਮੁਤਾਬਕ ਬੋਲੀ ਹੋ ਰਹੀ ਹੈ। ਬਾਰਾਂ ਦਾ ਮੋਇਸਚਰ ਹੈ ਔਰ ਮੋਇਸਚਰ ਬਹੁਤ ਸ਼ਾਨਦਾਰ ਆ ਰਿਹਾ ਜੀ, ਗਿਆਰਾਂ, ਸਵਾ ਗਿਆਰਾਂ, ਸਾਢੇ ਗਿਆਰਾਂ ਤੱਕ ਆ ਰਿਹਾ। ਮੇਰੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਗੁਰਦੀਪ ਟਿਵਾਣਾ ਜੀ ਨੇ, ਸਾਡੇ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਅ, ਕਰਮਜੀਤ ਸਿੰਘ ਜੀ ਲਾਹੌਰਾਂ ਔਰ ਸਾਰੀ ਟੀਮ ਜਿਹੜੀ ਆਈ ਹੈ ਔਰ ਸਰਕਾਰੀ ਏਜੰਸੀਆਂ ਦੇ ਅਲੱਗ-ਅਲੱਗ ਮੁਲਾਜ਼ਮ ਸਾਰੇ ਸਾਹਿਬਾਨ ਆਏ ਨੇ ਔਰ ਕਿਸਾਨ ਜਿਹੜਾ ਜੀ ਅ, ਤਿਆਰੀ ਕਰ ਰਿਹਾ ਹੁਣ ਕਣਕ ਦੀ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਕਣਕ ਦੀ ਆਮਦ ਜਿਹੜੀ ਹੈ ਮੰਡੀਆਂ ਸ਼ੁਰੂ ਹੋ ਜਾਣੀ ਹੈ, ਪਰ ਨਾਭਾ ਦੀ ਮੰਡੀ ਵੱਡੀ ਮੰਡੀ ਇਹਦੇ ਵਿੱਚ ਆਮਦ ਸ਼ੁਰੂ ਹੋ ਗਈ ਹੈ। ਸੋ ਕਿਸਾਨ ਦੀਆਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ। ਇਸ ਵਕਤ ਇਸ ਵਾਰ ਲੱਗਦਾ ਕਿ ਝਾੜ ਜਿਹੜਾ ਪਹਿਲਾਂ ਨਾਲੋਂ ਬਿਹਤਰ ਹੋਏਗਾ ਔਰ ਕਿਸਾਨ ਨੂੰ ਰੇਟ ਵੀ ਅੱਛਾ ਹੈ ਜੀ। ਸੋ ਪਰਮਾਤਮਾ ਕਿਰਪਾ ਕਰੇ, ਕਿਸਾਨ ਦੇ ਚਿਹਰੇ ਤੇ ਰੌਣਕ ਹੈ ਤਾਂ ਸਮਝੋ ਸਾਰਿਆਂ ਦੇ ਚਿਹਰੇ ਤੇ ਰੌਣਕ ਹੈ।
ਪ੍ਰਬੰਧ ਕਿਸ ਤਰ੍ਹਾਂ ਦੇ?
ਪ੍ਰਬੰਧ ਅੱਛੇ ਨੇ ਜੀ, ਬਾਰਦਾਨੇ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ, ਵਾਸ਼ਰੂਮ, ਔਰ ਅਸੀਂ ਚਾਰ ਦੀਵਾਰੀ ਦਾ ਜਿਹੜਾ ਕੁਝ ਕੰਮ ਕਰਾਇਆ ਜੀ ਪ੍ਰਧਾਨ ਜੀ ਹੋਰਾਂ ਨੇ, ਔਰ ਸੜਕਾਂ ਦੀ ਜਿਹੜੀ ਅਸੀਂ ਇੱਕ ਮੰਗ ਪੱਤਰ ਜਿਹੜਾ ਸਾਡੇ ਹਰਚਰਨ ਸਿੰਘ ਬੜਸਰ ਸਾਹਿਬ ਨੇ, ਮੰਡੀ ਬੋਰਡ ਦੇ ਚੇਅਰਮੈਨ ਨੇ, ਉਹਨਾਂ ਨੂੰ ਦਿੱਤਾ ਸੀਗਾ, ਕਿਉਂਕਿ ਕੋਈ ਪਿਛਲੇ ਹਫਤੇ ਹੀ ਗੁਰਦੀਪ ਟਿਵਾਣਾ ਜੀ ਨੇ ਕੁਰਸੀ ਸਾਂਭੀ ਹੈ ਬਤੌਰ ਚੇਅਰਮੈਨ, ਔਰ ਮੰਡੀਆਂ ਦੇ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਨਾਲ ਵੀ ਮੁਲਾਕਾਤ ਕਰਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਜਿੰਨੇ ਮੰਡੀ ਦੇ ਕੰਮ ਨੇ ਉਹ ਤਾਂ ਹੋਣੇ ਹੀ ਹੋਣੇ ਆ, ਜਿਹੜੀਆਂ ਸੜਕਾਂ ਨੇ ਉਹ ਵੀ ਅੱਛੇ ਤਰੀਕੇ ਨਾਲ ਮੁਕੰਮਲ ਅਸੀਂ ਨਵੀਆਂ ਜਿਹੜੀਆਂ ਬਣਾਉਣ ਜਾ ਰਹੇ
ਇਹਨਾਂ ਗੋਦਾਮਾਂ 'ਚ ਸਪੇਸ ਬਹੁਤ ਘੱਟ ਆ, ਕੀ ਲੱਗਦਾ ਵੀ ਲਗਾਉਣ ਵਾਸਤੇ ਕੋਈ ਦਿੱਕਤ ਆਊਗੀ?
ਹਾਂ।
ਕੇਂਦਰ ਸਰਕਾਰ ਨੇ ਚੱਕਿਆ ਨਹੀਂ ਕੁਛ ਜਿਹੜਾ ਹੈਗਾ ਕਰ।
ਦੇਖੋ, ਇਹ ਟੈਕਨੀਕਲੀ ਪੁਆਇੰਟ ਹੈ ਜੀ ਜ਼ਰੂਰ ਕਿ ਸਪੇਸ ਦੀ ਕਮੀ ਜਿਹੜੀ ਆਊਗੀ, ਪਰ ਮੈਂ ਉਮੀਦ ਕਰਦਾ ਕਿ ਸਪੇਸ ਦਾ ਮਸਲਾ ਹੱਲ ਹੋ ਜਾਣਾ ਜੀ, ਔਰ ਕਿਸੇ ਕਿਸਮ ਦੀ ਵੀ ਕਿਸਾਨ ਨੂੰ, ਆੜ੍ਹਤੀ ਭਾਈਚਾਰੇ ਨੂੰ, ਕਿਸੇ ਨੂੰ ਵੀ ਇਸ ਕਿਸਮ ਦੀ ਸਮੱਸਿਆ ਜਿਹੜੀ ਹੈ ਨਾ ਆਉਣ ਦਿੱਤੀ ਜਾਵੇ, ਉਹਦੇ ਲਈ ਅਸੀਂ ਲਗਾਤਾਰ ਜਿਹੜਾ ਕੋਸ਼ਿਸ਼।
ਮਾਨ ਸਾਹਿਬ, ਕੀ ਕਾਰਨ ਸਮਝਦੇ ਹੋ, ਸੈਂਟਰ ਕਿਉਂ ਨਹੀਂ ਚਾਵਲ ਚੱਕ ਰਿਹਾ ਗੋਦਾਮ ਖਾਲੀ ਕਿਉਂ ਨਹੀਂ ਕਰ?
ਦੇਖੋ, ਕਿਤੇ ਨਾ ਕਿਤੇ ਪਰੇਸ਼ਾਨ ਕਰਨ ਵਾਲੀ ਗੱਲ ਹੈ ਜੀ, ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਪ੍ਰਤੀ ਇਹ ਐ ਸਮਝ ਲਓ ਕਿ ਕੋਈ ਮਨ ਦੇ ਵਿੱਚ ਇਹ ਗੱਲ ਹੈ ਕਿ ਇਹ ਸਾਡੇ ਖਿਲਾਫ ਬੋਲਦੇ ਨੇ ਜਾਂ ਸਾਡੀ ਗੱਲ ਨਹੀਂ ਸੁਣਦੇ, ਸਾਡਾ ਲਗਾਤਾਰ ਸਾਡਾ ਵਿਰੋਧ ਕਰਦੇ ਨੇ। ਕਿਤੇ ਨਾ ਕਿਤੇ ਉਹ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆਉਂਦੀ ਆ, ਕਿਉਂਕਿ ਮੰਡੀਆਂ ਤਾਂ ਪੂਰੇ ਦੇਸ਼ 'ਚ ਨੇ ਜੀ, ਹੋਰ ਵੀ ਸਟੇਟਾਂ ਦੇ ਵਿੱਚ ਮੰਡੀਆਂ ਨੇ, ਉੱਥੇ ਤਾਂ ਕਿਤੇ ਕੋਈ ਸਮੱਸਿਆ ਹੈ ਨਹੀਂ, ਪਰ ਪੰਜਾਬ ਦਾ ਕਿਸਾਨ ਜਿਹੜਾ, ਕਿਉਂਕਿ ਪੰਜਾਬ ਦੀ ਜ਼ਮੀਨ ਜਿਹੜੀ ਆ ਥਾਲੀ ਵਾਂਗ ਬਿਲਕੁਲ ਪੱਧਰੀ ਆ ਜੀ, ਔਰ ਪੰਜਾਬ ਦੀ ਜ਼ਮੀਨ ਦੇ ਵਿੱਚ ਹਰ ਫਸਲ ਬਾਕਮਾਲ ਹੁੰਦੀ ਹੈ, ਚਾਹੇ ਉਹ ਝੋਨੇ ਦੀ ਗੱਲ ਲਾ ਲਓ, ਚਾਹੇ ਕਣਕ ਦੀ ਗੱਲ ਲਾ ਲਓ, ਚਾਹੇ ਸਬਜ਼ੀਆਂ ਦੀ ਗੱਲ ਲਾ ਲਓ, ਚਾਹੇ ਫਰੂਟਾਂ ਦੀ ਗੱਲ ਲਾ ਲਓ, ਸਾਰੀਆਂ ਬਾਕਮਾਲ ਫਸਲਾਂ ਹੁੰਦੀਆਂ ਨੇ। ਔਰ ਉਹ ਫਸਲਾਂ ਜਿਹੜੀਆਂ ਨੇ ਉਹ ਕਿਸਾਨ ਜਦੋਂ ਬੀਜਦਾ ਤਾਂ ਉਹਦੇ ਮੁਤਾਬਕ ਫਿਰ ਮੰਡੀ ਦੇ ਵਿੱਚ ਤੋਂ ਲੈ ਕੇ ਆਉਂਦਾ ਤਾਂ ਉਹਨੂੰ ਭਾਅ ਵੀ ਅੱਛਾ ਮਿਲਦਾ ਜੀ, ਤੇ ਕਿਤੇ ਨਾ ਕਿਤੇ ਕਿਸਾਨ ਨੂੰ ਡਿਸਟਰਬ ਕਰਨ ਦੀ ਇਹ ਕੋਸ਼ਿਸ਼ ਹੈ।
ਦੇਖੋ, ਸਾਨੂੰ ਤਾਂ ਬਹੁਤ ਖੁਸ਼ੀ ਵਾਲਾ ਦਿਨ ਵੀ ਜਿਹੜੀ ਪਹਿਲੇ ਦਿਨ ਸਾਡੇ ਮੰਡੀ 'ਚ ਕਣਕ ਆਈ ਹੈ, ਉਦੋਂ ਖੁਸ਼ੀ ਸਾਡੀ ਤਾਂ ਵੱਧ ਗਈ ਜਾਂ ਸਾਡੇ ਨੁਮਾਇੰਦੇ ਸਾਡੇ ਵਿੱਚ ਆ ਕੇ ਖੜ੍ਹ ਜਾਂਦੇ ਨੇ ਵੀ ਹਰੇਕ ਸਮੱਸਿਆ ਨੂੰ ਸਾਡੀ ਨੂੰ ਆ ਕੇ ਸੁਣਦੇ ਨੇ, ਤਾਂ ਉਦੋਂ ਵੱਧ ਆੜ੍ਹਤੀਆਂ ਨੂੰ ਹੋਰ ਕੀ ਖੁਸ਼ੀ ਹੋਊਗਾ ਜਦ ਮੌਕੇ ਦਾ ਐਮ ਐਲ ਏ ਸਾਡੇ ਨਾਲ ਖੜ੍ਹਾ ਹੈ, ਜਿਹੜਾ ਸਾਡੀ ਹਰੇਕ ਸਮੱਸਿਆ ਸੁਣਨ ਨੂੰ ਤਿਆਰ ਹੈ। ਅੱਜ ਤਾਂ ਪਹਿਲੀ ਢੇਰੀ ਆਈ ਹੈ, ਪਹਿਲੀ ਢੇਰੀ ਮੌਚਰ ਵੀ ਠੀਕ ਆ ਗਿਆ ਤੇ ਕਣਕ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਵਧੀਆ ਤੇ ਇਹ 'ਚ ਜ਼ਿਮੀਂਦਾਰ ਵੀ ਖੁਸ਼ ਹੈ ਤੇ ਆੜ੍ਹਤੀਆ ਭਾਈ ਵੀ ਖੁਸ਼ ਖੁਸ਼ ਹੈ। ਬਾਕੀ ਸਾਨੂੰ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲਦਾ।
ਕੀ ਰੇਟ ਹੈ ਜੀ ਸਰਕਾਰੀ?
ਚੌਵੀ ਸੌ ਪੱਚੀ ਰੁਪਏ ਜਿਹੜਾ ਹੈਗਾ ਇਹਦਾ ਰੇਟ ਆ ਕਣਕ ਦਾ।
ਪਿਛਲੀ ਵਾਰ ਨਾਲੋਂ ਵੱਧ ਝਾੜ ਦੀ ਉਮੀਦ ਹੈ ਇਸ ਵਾਰ?
ਦੇਖੋ, ਉਮੀਦ ਤਾਂ ਅਸੀਂ ਬਹੁਤ ਜ਼ਿਆਦਾ ਕਰਦੇ ਹਾਂ ਵੀ ਪਿਛਲੇ ਸਾਲ ਨੂੰ ਜਿਹੜਾ ਹੈਗਾ ਪੰਜ ਕੁਇੰਟਲ ਏਕੜ ਮਗਰ ਝਾੜ ਵੱਧ ਹੋਊਗਾ, ਪਰ ਬਾਕੀ ਆਉਣ ਤੋਂ ਆਉਣ ਸਮੇਂ 'ਤੇ ਪਤਾ।
ਬੜਾ ਅੱਛਾ ਦਿਨ ਹੈ, ਸੁਹਾਗਾ ਦਿਨ ਹੈ। ਕਿਸਾਨਾਂ ਦੀ ਫਸਲ ਪਹਿਲੇ ਦਿਨ ਨਾਭਾ ਮੰਡੀ ਵਿੱਚ ਆਈ ਹੈ। ਸਾਡੇ ਵੱਲੋਂ ਪੁਖਤਾ ਸਾਰੇ ਪ੍ਰਬੰਧ ਨੇ, ਬਿਜਲੀ ਦਾ, ਪਾਣੀ ਦਾ, ਮੰਡੀਆਂ ਦੀ ਸਫਾਈ ਦਾ ਤੇ ਬਾਰਦਾਨੇ ਦਾ, ਟੋਟਲ ਸਾਰੇ ਪ੍ਰਬੰਧ ਕੰਪਲੀਟ ਨੇ।
ਇਸ ਵਾਰੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਲੋਡਿੰਗ ਦੀ। ਮੈਂ ਸਾਰੇ ਕਿਸਾਨਾਂ ਨੂੰ ਯਕੀਨ ਦਿਵਾਉਣਾ ਔਰ ਸਾਰੇ ਕਿਸਾਨਾਂ ਨੂੰ ਵਧਾਈਆਂ ਵੀ ਦਿੰਦਾ, ਕਿਉਂਕਿ ਛੇ ਮਹੀਨੇ ਬਾਅਦ ਫਸਲ ਆਉਂਦੀ ਆ ਅਤੇ ਹਰੇਕ ਨੂੰ ਆਸਾਂ ਹੁੰਦੀਆਂ ਨੇ ਕਿ ਸਾਡੇ ਘਰ ਫਸਲ ਆਊਗੀ ਅਤੇ ਪੈਸਾ ਆਊਗਾ। ਉਹ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਇਸ ਵਾਰੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਟਰਾਂਸਪੋਰਟ ਦੇ ਵਿੱਚ ਕੋਈ ਦਿੱਕਤ ਨਹੀਂ ਆਈ।
ਨਾਮ ਹੈ ਜੀ ਤੁਹਾਡਾ?
ਪਾਲ ਸਿੰਘ।
ਪਾਲ ਸਿੰਘ ਜੀ, ਪਹਿਲੀ ਢੇਰੀ ਲੈ ਕੇ ਆਏ ਹੋ ਜਿਹੜਾ ਮੰਡੀ ਵਿੱਚ ਤੁਹਾਡੀ ਦੂਜੀ ਕਣਕ?
ਹਾਂਜੀ ਵੀ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰਕਾਰ ਵੱਲੋਂ ਇੱਥੇ ਕੀਤੇ ਗਏ ਨੇ ਮੰਡੀ 'ਚ?
ਬਹੁਤ ਅੱਛੇ ਪ੍ਰਬੰਧ ਨੇ।
ਕੀ ਲੱਗਦਾ ਇਸ ਵਾਰੀ ਕਿ ਕਿਹੋ ਜਿਹਾ ਜਿਹੜੇ ਹੈਗਾ ਝਾੜ ਆ ਇਸ ਵਾਰੀ ਵਧੂਗਾ ਕਣਕ ਦਾ?
ਐਤਕੀ ਵਧੂਗਾ ਜੀ।
ਕਾਰਨ?
ਕਾਰਨ ਕੀ, ਇੱਕ ਤਾਂ ਠੰਡ ਪਈ ਆ, ਇਹ ਕਣਕ ਦਾ ਬਣ ਹੁੰਦਾ ਹੈ ਠੰਡ ਨਾਲ ਝਾੜ ਦਾ ਫਰਕ। ਜੇ ਪੈ ਜਾਵੇ ਗਰਮਾਇਸ਼ ਫਿਰ ਇਹ ਵੀ ਗਈ। ਫਿਰ ਇਹਦੀ ਠੰਡ ਵੱਧ ਪਈ ਆ ਥੋੜ੍ਹੀ ਜਿਹੀ, ਇਹਦੇ ਨਾਲ ਕਣਕਾਂ ਬਚ ਰਹੀਆਂ।
ਕਿੰਨਾ ਭਾਅ ਮਿਲ ਰਿਹਾ?
ਕਿੰਨਾ ਕੁ ਫਰਕ ਪਿਆ ਗਾ?
ਖਾਸਾ ਫਰਕ ਪੈ ਗਿਆ ਜੀ।
ਅੱਛਾ।
ਹਾਂ, ਹੁਣ ਜਿਹੜੀ ਹੁਣ ਕਣਕ ਚਾਰ ਕੁਆਂਟਲ ਦੀ ਨਿਕਲਦੀ, ਉਹ ਸਾਢੇ ਚਾਰ ਤੇ ਵਗ ਗਈ।
ਰੇਟ ਕਿੰਨਾ ਮਿਲ ਰਿਹਾ?
ਅੱਛਾ।
ਫਰਕ ਤਾਂ ਪਿਆ ਹੀ ਹੈ ਜੀ।
ਅੱਛਾ। ਤੁਸੀਂ ਖੁਸ਼ ਹੋਗੇ?
ਹਾਂ ਜੀ, ਬੜੇ ਖੁਸ਼ ਹਾਂ ਜੀ।
ਸਰਕਾਰ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਨੇ?
ਉਹ ਇੰਤਜ਼ਾਮ ਵਧੀਆ ਨੇ ਜੀ। ਬ- ਸਾਡੀ ਢੇਰੀ ਪਹਿਲਾਂ ਵਿਕਰੀ ਪਹਿਲੀ ਆਈ ਸੀ, ਪਹਿਲੀ ਲੱਗ ਗਈ ਜੀ, ਵਧੀਆ ਨੇ ਸਾਨੂੰ ਤਾਂ ਹੁਣ।